ਜੇਕਰ ਪਸ਼ੂ ਦੇ ਡਿਊਰਾਪ੍ਰੋਜਨ ਇੰਜੈਕਸ਼ਨ ਲੱਗ ਗਿਆ ਤੇ ਨਾਲ ਮਿਨਰਲਸ ਦੀਆਂ ਗੋਲੀਆਂ ਜਾਂ ਪਾਊਡਰ ਫਾਰਮ ਦੇ ਵਿੱਚ ਮਿਨਰਲਸ ਆਉਂਦੇ ਆ, ਉਹ ਰਿਕਮੈਂਡਡ ਡੋਜ਼ ਤੁਸੀਂ ਨਾਲ ਰੈਗੂਲਰ ਦੇਣੀ ਹੈ। ਪਰ ਇੱਥੇ ਘਬਰਾਉਣ ਦੀ ਲੋੜ ਨਹੀਂ, ਜੇਕਰ ਪ੍ਰੋਜੈਸਟਰੋਨ ਦਾ ਲੈਵਲ ਬੈਲੈਂਸ ਹੈ ਤਾਂ ਕੁਝ ਨਹੀਂ ਹੁੰਦਾ, ਤੁਹਾਡੇ ਪਸ਼ੂ ਦਾ ਪ੍ਰੈਗਨੈਂਸੀ ਬਣੀ ਰਹਿਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Khalsa dairy farm ਦੇ। ਕਿਸਾਨ ਵੀਰੋ, ਜਿਹੜੀ ਅੱਜ ਦੀ ਆਪਾਂ ਵੀਡੀਓ ਤੁਹਾਡੇ ਲਈ ਬਣਾ ਰਹੇ ਹਾਂ ਕਿ ਗਾਵਾਂ ਤੇ ਮੱਝਾਂ ਗੱਭਣ ਹੁੰਦੀਆਂ ਪਰ ਉਹ ਫਿਰ ਵੀ ਹੀਟ ਦੇ ਵਿੱਚ ਆ ਜਾਂਦੀਆਂ, ਹੀਟ ਵਾਲੇ ਸਿੰਪਟਮ ਲੱਛਣ ਸ਼ੋਅ ਕਰਨ ਲੱਗ ਪੈਂਦੀਆਂ। ਕੀ ਕਾਰਨ ਹੈ, ਕਿਉਂ ਕਰਨ ਲੱਗ ਪੈਂਦੀਆਂ ਤੇ ਉਹਦਾ ਆਪਾਂ ਰੋਕਥਾਮ ਇਲਾਜ ਕੀ ਕਰ ਸਕਦੇ ਹਾਂ, ਇਹ ਵੀਡੀਓ ਦੇ ਅੰਦਰ ਆਪਾਂ ਸਾਰਾ ਇਹੀ ਡਿਸਕਸ ਕਰਨਾ ਤੁਹਾਡੇ ਨਾਲ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਕਿਸਾਨ ਵੀਰੋ, ਜਿਹੜੀ ਤੁਹਾਡਾ ਪਸ਼ੂ 21 ਦਿਨ ਦਾ ਸਰਕਲ ਹੈ ਹੀਟ ਵਾਲਾ, ਜਦੋਂ ਉਹ ਪਸ਼ੂ ਟੱਪ ਜਾਂਦਾ, ਮਹੀਨਾ ਹੋ ਜਾਂਦਾ, 2 ਮਹੀਨੇ ਹੋ ਜਾਂਦੇ, 3 ਮਹੀਨੇ ਹੋ ਜਾਂਦੇ, ਤੁਸੀਂ ਗੱਭਣ ਵੀ ਚੈੱਕ ਪਾਸ ਕਰਵਾ ਲੈਂਦੇ ਹੋ, ਪਰ ਫਿਰ ਉਹ ਜਾਨਵਰ ਤੁਹਾਡਾ ਹੀਟ ਦੇ ਵਿੱਚ ਆ ਜਾਂਦਾ। ਕਈ ਵਾਰ ਕੁਝ ਫਾਰਮਰ ਹੈ ਪਸ਼ੂਆਂ ਨੂੰ ਗੱਭਣ ਚੈੱਕ ਪਾਸ ਨਹੀਂ ਕਰਵਾਉਂਦੇ, ਉਹ ਪਸ਼ੂ ਦੁਬਾਰਾ ਹੀਟ ਦੇ ਵਿੱਚ ਆ ਜਾਂਦੇ ਆ, ਹੀਟ ਦੇ ਲੱਛਣ ਸਿੰਪਟਮ ਸ਼ੋਅ ਕਰਨ ਲੱਗ ਪੈਂਦੇ ਆ, ਜਿਵੇਂ ਕਿ ਤਾਰਾਂ ਦੇਣੀਆਂ, ਡਿਸਚਾਰਜ ਦੇਣਾ, ਜਾਂ ਪਸ਼ੂ ਰਿੰਗਣ ਲੱਗ ਪੈਂਦਾ, ਜਾਂ ਕਿਸੇ ਪਸ਼ੂ ਦੇ ਉੱਪਰ ਜਿਵੇਂ ਗਾਵਾਂ ਦੇ ਵਿੱਚ ਉਹ ਚੜ੍ਹਨ ਲੱਗ ਪੈਂਦੀਆਂ। ਉੱਥੇ ਕੀ ਹੁੰਦਾ, ਉਹਦਾ ਕਾਰਨ ਕੀ ਹੁੰਦਾ, ਉਹ ਕਿਉਂ ਕਰਦੀਆਂ ਇਸ ਤਰ੍ਹਾਂ? ਜਿਹੜੇ ਪ੍ਰੈਗਨੈਂਸੀ ਨੂੰ ਸੇਫ ਕਰਨ ਦੇ ਲਈ, ਪ੍ਰੈਗਨੈਂਸੀ ਨੂੰ ਮੇਨਟੇਨ ਕਰਨ ਦੇ ਲਈ ਦੋ ਹਾਰਮੋਨਸ ਹੁੰਦੇ ਆ, ਐਸਟ੍ਰੋਜਨ ਤੇ ਪ੍ਰੋਜੈਸਟਰੋਨ। ਦੋਨਾਂ ਹਾਰਮੋਨ ਦਾ ਬੈਲੈਂਸ ਹੋਣਾ ਬੜਾ ਜ਼ਰੂਰੀ ਹੈ। ਜਦੋਂ ਐਸਟ੍ਰੋਜਨ ਦਾ ਲੈਵਲ ਵੱਧ ਜਾਂਦਾ, ਉੱਪਰ ਚਲਾ ਜਾਂਦਾ, ਤਾਂ ਉਦੋਂ ਉਹ ਪਸ਼ੂ ਤੁਹਾਡਾ ਹੀਟ ਵਾਲੇ ਲੱਛਣ ਸਿੰਪਟਮ ਸ਼ੋਅ ਕਰਨ ਲੱਗ ਪੈਂਦਾ, ਡਿਸਚਾਰਜ ਵੀ ਦੇਣ ਲੱਗ ਪੈਂਦਾ ਜਾਂ ਰਿੰਗਣ ਵੀ ਲੱਗ ਪੈਂਦਾ ਥੋੜਾ ਬਹੁਤਾ, ਜਾਂ ਪਸ਼ੂ ਕੀ ਕਰਦਾ ਕਿ ਇੱਕ ਦੂਸਰੇ ਤੇ ਚੜ੍ਹਨਾ ਸਟਾਰਟ ਕਰ ਦਿੰਦਾ। ਉਦੋਂ ਆਪਾਂ ਨੂੰ ਹੁੰਦਾ ਕਿ ਪਸ਼ੂ ਤੁਹਾਡਾ ਹੀਟ ਦੇ ਵਿੱਚ ਆ ਗਿਆ, ਤਾਂ ਆਪਾਂ ਜਲਦਬਾਜ਼ੀ ਦੇ ਵਿੱਚ ਉੱਥੇ ਨੈਚੁਰਲ ਮੀਟਿੰਗ ਕਰਵਾ ਲੈਂਦੇ ਜਾਂ ਆਪਾਂ AI ਕਰਨ ਦੀ ਸੋਚਦੇ ਹਾਂ। ਪਰ ਦੋਸਤੋ, ਕਦੇ ਵੀ ਇਦਾਂ ਨਹੀਂ ਹੁੰਦਾ। ਜੇਕਰ ਐਸਟ੍ਰੋਜਨ ਦਾ ਲੈਵਲ ਵੱਧ ਗਿਆ ਤਾਂ ਪਸ਼ੂ ਤੁਹਾਡਾ ਹੀਟ ਵਾਲੇ ਲੱਛਣ ਸ਼ੋਅ ਕਰੂਗਾ, ਤੇ ਜੇਕਰ ਪ੍ਰੋਜੈਸਟਰੋਨ ਦੀ ਲੈਵਲ ਬੈਲੈਂਸ ਹੈ ਤਾਂ ਤੁਹਾਡਾ ਜਿਹੜੇ ਪਸ਼ੂ ਦੀ ਪ੍ਰੈਗਨੈਂਸੀ ਹੈ ਉਹ ਸੇਫ ਹੈ, ਕੋਈ ਦਿੱਕਤ ਨਹੀਂ ਆਉਣ ਵਾਲੀ। ਐਸਟ੍ਰੋਜਨ ਦਾ ਲੈਵਲ ਵਧਣ ਕਰਕੇ ਹੀਟ ਵਾਲੇ ਸਿੰਪਟਮ ਉਹਦੇ ਵਿੱਚ ਆਉਣੇ ਆ। ਗਾਵਾਂ ਦੇ ਵਿੱਚ ਅਕਸਰ ਦੇਖਿਆ ਜਾਂਦਾ ਕਿ ਸੂਣ ਤੱਕ ਉਹ ਤਾਰਾਂ ਵਗੈਰਾ ਡਿਸਚਾਰਜ ਦਿੰਦੀਆਂ ਰਹਿੰਦੀਆਂ, ਪਰ ਪ੍ਰੈਗਨੈਂਸੀ ਉਹਨਾਂ ਦੀ ਸੇਫ ਹੁੰਦੀ ਹੈ। ਕਿਉਂ ਸੇਫ ਹੁੰਦੀ ਹੈ? ਕਿਉਂਕਿ ਉਹਨਾਂ ਦਾ ਐਸਟ੍ਰੋਜਨ ਦਾ ਲੈਵਲ ਵਧਿਆ ਹੋਇਆ ਹੁੰਦਾ, ਹੀਟ ਵਾਲੇ ਸਿੰਪਟਮ ਸ਼ੋਅ ਕਰਦੀਆਂ, ਪਰ ਪ੍ਰੋਜੈਸਟਰੋਨ ਦਾ ਲੈਵਲ ਬੈਲੈਂਸ ਹੁੰਦਾ, ਇਸ ਕਰਕੇ ਉਹਨਾਂ ਦੀ ਜਿਹੜੀ ਪ੍ਰੈਗਨੈਂਸੀ ਹੈ ਉਹ ਸੇਫ ਹੈ।
ਜੇਕਰ ਪ੍ਰੋਜੈਸਟਰੋਨ ਲੈਵਲ ਦਾ ਮਾਤਰਾ, ਪ੍ਰੋਜੈਸਟਰੋਨ ਹਾਰਮੋਨ ਦਾ ਲੈਵਲ ਦੀ ਮਾਤਰਾ ਜਿਹੜੀ ਆ ਉਹ ਡਾਊਨ ਆ ਗਈ, ਲੈਵਲ ਘਟ ਗਿਆ, ਤਾਂ ਉਦੋਂ ਤੁਹਾਡੇ ਪਸ਼ੂ ਨੇ ਅਬੋਰਟ ਕਰ ਦੇਣਾ, ਪ੍ਰੈਗਨੈਂਸੀ ਸੇਫ ਨਹੀਂ ਰਹਿਣੀ, ਅਬੋਰਸ਼ਨ ਹੋ ਜਾਣਾ। ਇਸ ਕਰਕੇ ਦੋਸਤੋ, ਇਹ ਦੋ ਹੀ ਮੇਨ ਹਾਰਮੋਨਸ ਹੁੰਦੇ। ਐਸਟ੍ਰੋਜਨ ਦਾ ਲੈਵਲ ਵਧਣ ਦੇ ਕਰਕੇ ਤੁਹਾਡਾ ਪਸ਼ੂ ਹੀਟ ਵਾਲੇ ਲੱਛਣਾਂ 'ਚ ਆਉਂਦਾ, ਸਿੰਪਟਮ ਸ਼ੋ ਕਰਦਾ। ਪਰ ਇੱਥੇ ਘਬਰਾਉਣ ਦੀ ਲੋੜ ਨਹੀਂ, ਜੇਕਰ ਪ੍ਰੋਜੈਸਟਰੋਨ ਦਾ ਲੈਵਲ ਬੈਲੈਂਸ ਹੈ ਤਾਂ ਕੁਝ ਨਹੀਂ ਹੁੰਦਾ, ਤੁਹਾਡੇ ਪਸ਼ੂ ਦਾ ਪ੍ਰੈਗਨੈਂਸੀ ਬਣੀ ਰਹਿਣੀ ਹੈ। ਦੋਸਤੋ, ਇਹਦਾ ਟ੍ਰੀਟਮੈਂਟ ਕੀ ਹੈ? ਐਸਟ੍ਰੋਜਨ ਦਾ ਜਦੋਂ ਲੈਵਲ ਵੱਧ ਜਾਂਦਾ ਹੈ, ਪ੍ਰੋਜੈਸਟਰੋਨ ਦੇ ਲੈਵਲ ਨੂੰ ਬੈਲੈਂਸ ਕਰਨ ਦੇ ਲਈ ਹਾਰਮੋਨਸ ਡਿਊਰਾਪ੍ਰੋਜਨ ਇੰਜੈਕਸ਼ਨ ਲਾਉਣਾ ਬਹੁਤ ਜ਼ਰੂਰੀ ਹੁੰਦਾ ਹੈ। ਪ੍ਰੈਗਨੈਂਸੀ ਚੈੱਕ ਕਰਵਾ ਕੇ ਵੀ ਸਾਡਾ ਪਸ਼ੂ ਗੱਭਣ ਹੈ ਤਾਂ ਡਿਊਰਾਪ੍ਰੋਜਨ ਲਵਾ ਦੇਣਾ ਚਾਹੀਦਾ, ਤਾਂ ਕਿ ਪ੍ਰੋਜੈਸਟਰੋਨ ਲੈਵਲ ਬਣਿਆ ਰਵੇ, ਬਰਕਰਾਰ ਰਵੇ, ਪ੍ਰੈਗਨੈਂਸੀ ਸੇਫ ਰਵੇ। ਇਹ ਹੁੰਦਾ ਕਿਉਂ ਹੈ? ਕਈ ਵਾਰ ਕਿਸਾਨ ਵੀਰੋ, ਪਸ਼ੂ ਹੀਟ ਦੇ ਸਟ੍ਰੈਸ ਵਿੱਚ ਆ ਜਾਂਦਾ ਜਾਂ ਕਈ ਵਾਰੀ ਪਸ਼ੂ ਦੀ ਜਗ੍ਹਾ ਬਦਲੀ ਜਾਂਦੀ ਹੈ, ਇੱਕ ਤੋਂ ਦੂਜੀ ਥਾਂ ਚਲਾ ਜਾਂਦਾ, ਉਦੋਂ ਪਸ਼ੂ ਸਟ੍ਰੈਸ ਦੇ ਵਿੱਚ ਹੁੰਦਾ। ਜਾਂ ਕਈ ਵਾਰੀ ਕੀ ਹੈ, ਪਸ਼ੂ ਦਾ ਕਈ ਵਾਰ ਬੱਚਾ ਜਾਨਵਰ ਜਿਹੜਾ ਪਿੱਛੇ ਜਾਨਵਰ ਹੁੰਦਾ ਮੱਝਾਂ ਦੇ ਵਿੱਚ ਅਕਸਰ, ਉਹ ਬੱਚਾ ਆਪਾਂ ਵੇਚ ਦਿੰਨੇ ਆ ਜਾਂ ਪਸ਼ੂ ਹੋਰ ਥਾਂ ਤੇ ਚਲਾ ਜਾਂਦਾ। ਇਹ ਇੱਕ ਦੋ ਤਿੰਨ ਚਾਰ ਮੇਨ ਕਾਰਨ ਹੈ ਜਿਨ੍ਹਾਂ ਦੇ ਕਾਰਨ ਪਸ਼ੂ ਸਟ੍ਰੈਸ ਦੇ ਵਿੱਚ ਆਉਂਦਾ ਤੇ ਉਹ ਅਬੋਰਸ਼ਨ ਹੋਣ ਦੇ ਚਾਂਸਸ ਹੁੰਦੇ ਆ। ਦੋਸਤੋ, ਹੀਟ ਸਟ੍ਰੈਸ ਦੇ ਲਈ ਜਿਵੇਂ ਕਿ ਮਾਰਕੀਟ ਦੇ ਵਿੱਚ ਬਹੁਤ ਸਾਰੇ ਪ੍ਰੋਡਕਟ ਆਉਂਦੇ ਨੇ, ਜਿਵੇਂ ਕਿ ਸਟ੍ਰੈਸ ਜ਼ੀਰੋ ਆਉਂਦਾ, ਤੁਸੀਂ ਉਹ ਰਿਕਮੈਂਡਡ ਡੋਜ਼ ਦੇ ਸਕਦੇ ਹੋ ਪਸ਼ੂ ਨੂੰ। ਡੋਜ਼ੀ ਲਿਵ ਆਉਂਦਾ, ਉਹ ਪਸ਼ੂ ਨੂੰ ਦੇ ਸਕਦੇ ਆ। ਤੇ ਦੋਸਤੋ, ਡਿਊਰਾਪ੍ਰੋਜ਼ਨ ਨਾਲ ਹਾਰਮੋਨਸ ਨੂੰ ਬੈਲੈਂਸ ਕਰਨ ਦੇ ਲਈ ਡਿਊਰਾਪ੍ਰੋਜ਼ਨ ਇੰਜੈਕਸ਼ਨ ਲਾ ਸਕਦੇ ਹੋ। ਤੇ ਬਾਕੀ ਦੋਸਤੋ, ਜਦੋਂ ਤੁਹਾਡਾ ਪਸ਼ੂ, ਜੇਕਰ ਪਸ਼ੂ ਦੇ ਡਿਊਰਾਪ੍ਰੋਜ਼ਨ ਇੰਜੈਕਸ਼ਨ ਲੱਗ ਗਿਆ ਤੇ ਨਾਲ ਮਿਨਰਲਸ ਦੀਆਂ ਗੋਲੀਆਂ ਜਾਂ ਪਾਊਡਰ ਫਾਰਮ ਦੇ ਵਿੱਚ ਮਿਨਰਲਸ ਆਉਂਦੇ ਆ, ਉਹ ਰਿਕਮੈਂਡਡ ਡੋਜ਼ ਤੁਸੀਂ ਨਾਲ ਰੈਗੂਲਰ ਦੇਣੀ ਹੈ। ਜਿਵੇਂ ਕਿ ਟੈਬਲੇਟ ਫਾਰਮ ਦੇ ਵਿੱਚ ਜੇ ਆਪਾਂ ਕਰੀਏ ਤਾਂ ਟੋਟਾਵਟ ਬਾਲਸ ਆਉਂਦੀਆਂ ਜਾਂ ਬੋਵੀਮਨ GL balls ਆਉਂਦੀਆਂ, ਤਾਂ ਤੁਸੀਂ ਨਾਲ ਉਹ ਵੀ ਸਟਾਰਟ ਕਰ ਸਕਦੇ ਹੋ, ਲਗਾਤਾਰ 20-22 ਦਿਨ ਤੁਸੀਂ ਯੂਜ਼ ਕਰ ਸਕਦੇ ਹੋ। ਦੋਸਤੋ, ਇਹ ਬਾਲਸ ਬਹੁਤ ਸਾਰੇ ਕਿਸਾਨ ਵੀਰ ਇਹਨਾਂ ਨੂੰ ਹੀਟ ਦੇ ਤੌਰ ਤੇ ਵਰਤਦੇ ਨੇ ਕਿ ਹੀਟ ਨੂੰ, ਪਸ਼ੂਆਂ ਦੀ ਹੀਟ ਕਢਾਉਣ ਦੇ ਲਈ ਇਹਨਾਂ ਗੋਲੀਆਂ ਨੂੰ ਵਰਤਿਆ ਜਾਂਦਾ ਹੈ, ਪਰ ਇਹ ਕੋਈ ਹੀਟ ਕਢਾਉਣ ਵਾਸਤੇ ਨਹੀਂ ਹੁੰਦੀ, ਇਹ ਮਿਨਰਲ ਦੀ ਤੇ ਵਿਟਾਮਿਨ ਦੀ ਡੈਫੀਸ਼ੀਐਂਸੀ ਨੂੰ ਪੂਰਾ ਕਰਨ ਦੇ ਲਈ ਟੈਬਲੇਟ ਹੁੰਦੀਆਂ। ਇਹਨਾਂ ਨੂੰ ਆਪਾਂ ਇੱਥੇ ਵੀ ਯੂਜ਼ ਕਰ ਸਕਦੇ ਹਾਂ ਤਾਂ ਕਿ ਮਿਨਰਲ ਦੀ ਡੈਫੀਸ਼ੀਐਂਸੀ ਤੇ ਵਿਟਾਮਿਨ ਦੀ ਡੈਫੀਸ਼ੀਐਂਸੀ ਪੂਰੀ ਹੋ ਸਕੇ ਤੇ ਤੁਹਾਡੀ ਪ੍ਰੈਗਨੈਂਸੀ ਇਹਨਾਂ ਕਰਕੇ ਵੀ ਅਬੋਰਟ ਹੋ ਜਾਂਦਾ, ਇਹ ਪ੍ਰੈਗਨੈਂਸੀ ਸੇਫ ਰਵੇ। ਕਿਸਾਨ ਵੀਰੋ, ਇਹ ਜਿਹੜਾ ਟ੍ਰੀਟਮੈਂਟ ਹੈ ਇਹ ਤੁਸੀਂ ਆਪਣੇ ਆਪ ਕਰ ਸਕਦੇ ਹੋ, ਕੋਈ ਦਿੱਕਤ ਨਹੀਂ, ਪਰ ਜਲਦਬਾਜ਼ੀ ਦੇ ਵਿੱਚ ਕਦੀ ਵੀ, ਮਤਲਬ ਉਸ ਜਗ੍ਹਾ ਤੇ ਜਦੋਂ ਪਸ਼ੂ ਹੀਟ ਦੇ ਸਿੰਪਟਮਾਂ ਦੇ ਵਿੱਚ ਆਉਂਦਾ ਤਾਂ ਜਲਦਬਾਜ਼ੀ ਨਾ ਕਰਿਆ ਕਰੋ, ਨੈਚੁਰਲ ਮੀਟਿੰਗ ਨਾ ਕਰਵਾਇਆ ਕਰੋ। ਇੱਕ ਵਾਰ ਪ੍ਰੈਗਨੈਂਸੀ ਦੀ ਜਾਂਚ ਕਰਵਾ ਕੇ ਇੰਨਾ ਟ੍ਰੀਟਮੈਂਟ ਕਰ ਲਿਆ ਕਰੋ, ਤੁਹਾਡੀ ਪ੍ਰੈਗਨੈਂਸੀ ਸੇਫ ਹੋ ਜਾਣੀ ਹੈ।
ਵੀਡੀਓ ਵੇਖਣ ਦੇ ਲਈ ਧੰਨਵਾਦ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ ਦੋਸਤੋ। ਆਪਣੇ ਯਾਰਾਂ ਮਿੱਤਰਾਂ ਨਾਲ, ਦੋਸਤਾਂ ਨਾਲ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ ਤਾਂ ਕਿ ਕਿਸੇ ਨਾ ਕਿਸੇ ਤੱਕ ਇਹ ਇਨਫੋਰਮੇਸ਼ਨ ਪਹੁੰਚ ਜਾਵੇ ਤੇ ਉਹਨਾਂ ਦਾ ਕੋਈ ਫਾਇਦਾ ਹੋ ਸਕੇ। ਤੇ ਆਪਣੇ ਚੈਨਲ Khalsa dairy farm ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਹਰ ਇੱਕ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਲ ਵਾਲਾ ਬਟਨ ਵੀ ਦਬਾ ਲਿਓ। ਤੇ ਵੀਡੀਓ ਵੇਖਣ ਦੇ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।